ਕਲੱਬ ਨੂੰ ਕੀ ਕਹੋਗੇ?
ਨਹੀਂ, ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਅਸੀਂ ਬਜ਼ੁਰਗਾਂ ਨਾਲ, ਵੱਡਿਆਂ ਨਾਲ ਵਿਚਰਦੇ ਰਹਿੰਦੇ ਆ ਤੇ ਛੋਟੇ ਬੱਚਿਆਂ ਨੂੰ ਦੇਖ ਕੇ ਸਦਾ ਹੀ ਚੰਗਾ ਲੱਗਦਾ ਹੈ। ਔਰ ਜਿਵੇਂ ਪਰਫਾਰਮ ਕਰ ਰਹੇ ਸੀ, ਖਾਸ ਕਰਕੇ ਜੇ ਇਹਨਾਂ ਨੇ ਕਲੱਬ ਨੇ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਔਰ ਮੈਨੂੰ ਬੁਲਾਇਆ, ਇਹਨਾਂ ਦਾ ਧੰਨਵਾਦੀ ਹਾਂ। ਬਟ ਛੋਟੇ ਛੋਟੇ ਬੱਚੇ ਸੀਗੇ ਔਰ ਪੇਰੈਂਟਸ ਖਾਸ ਕਰਕੇ ਜਿਹੜੀ ਇੰਨੀ ਮਿਹਨਤ ਕਰਦੇ ਪਿੱਛੇ ਬੈਠੇ ਸੀਗੇ। ਮੈਂ ਦੇਖਿਆ ਕਿ ਹਰ ਇੱਕ ਬੱਚੇ 'ਚ ਇੰਨਾ ਟੈਲੈਂਟ ਆ ਔਰ ਇਹਨੂੰ ਹੋਰ ਰਿਫਾਈਨ ਕੀਤਾ ਜਾਏ ਤੇ ਬਹੁਤ ਅੱਗੇ ਵਧਣ।
ਜੇ ਆਪਾਂ ਦੇਖ ਰਹੇ ਹਾਂ ਜੀ, ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਰਿਹਾ ਜੀ, ਇਹਦੇ ਬਾਰੇ?
ਨਸ਼ਿਆਂ ਦੇ ਰੁਝਾਨ 'ਚ ਪੰਜਾਬ 'ਚ ਬਹੁਤ ਅ, ਮੰਦਭਾਗੀ ਗੱਲ ਆ ਕਿ ਕਾਫੀ ਇਹ ਚੱਲਦਾ ਆ ਔਰ ਇਹ ਨਸ਼ਾ ਹੈ ਵੀ ਆ। ਹਰ ਵਾਰੀ ਕੋਸ਼ਿਸ਼ ਵੀ ਹੋ ਰਹੀ ਹੈ, ਕੋਸ਼ਿਸ਼ ਕੀਤੀ ਵੀ ਜਾਂਦੀ ਹੈ, ਲੇਕਿਨ ਅਸੀਂ ਅਜੇ ਕਾਮਯਾਬ ਨਹੀਂ ਹੋ ਰਹੇ। ਇਹਦੇ 'ਚ ਮੈਨੂੰ ਲੱਗਦਾ ਹੈ ਕਿ ਸਾਰੀ ਸੁਸਾਇਟੀ ਨੂੰ ਇੱਕ ਵਾਰੀ ਹੱਲਾ ਮਾਰਨਾ ਪਊਗਾ ਕਿ ਅਸੀਂ ਅ, ਇਸ ਡਰੱਗਸ ਤੇ ਬਿਮਾਰੀ ਤੋਂ ਨਿਜਾਤ ਪਾਉਣ ਲਈ ਸਾਰੇ ਜਾਣੇ ਇਕੱਠੇ ਰਲ ਕੇ ਇੱਕ ਮੁਹਿੰਮ ਚਲਾਉਣ, ਤਾਂ ਕਰਕੇ ਇਹ ਨਾ ਹੋਏ। ਔਰ ਬੱਚਿਆਂ ਨੂੰ ਵੀ ਇਹ ਜ਼ਰੂਰੀ ਸਿਖਾਉਣਾ ਹੈ ਸਕੂਲ, ਕਾਲਜ ਤੇ ਪੇਰੈਂਟਸ 'ਚ ਕਿ ਬੱਚਿਆਂ ਨੂੰ ਗਾਈਡ ਕਰਨਾ ਜ਼ਰੂਰੀ ਹੈ ਕਿ ਉਹ ਕਿਸੇ ਵੀ ਮੁਸ਼ਕਿਲ ਕਰਕੇ ਜਾਂ ਕਿਸੇ ਦੇ ਆਖੇ ਲੱਗ ਕੇ।
ਕਿਤੇ ਨਾ ਕਿਤੇ ਇੱਕ ਪੀਰੀਅਡ ਤਾਂ ਚਾਲੂ ਹੋਣਾ ਚਾਹੀਦਾ ਸਕੂਲ 'ਚ ਇਸ ਵਾਸਤੇ ਵੀ।
ਅ, ਸਕੂਲ ਤੋਂ ਹੀ ਐਜੂਕੇਸ਼ਨ ਸ਼ੁਰੂ ਹੋਣੀ ਚਾਹੀਦੀ ਹੈ ਤੇ ਜਿਹੜਾ ਮਸਲਾ ਸਭ ਤੋਂ ਜ਼ਿਆਦਾ ਦਿਲ ਦੇ ਨੇੜੇ ਹੋਏ, ਉਹਨੂੰ ਸਕੂਲ 'ਚ ਜ਼ਰੂਰ ਸ਼ੁਰੂ ਕਰਨਾ ਚਾਹੀਦਾ ਹੈ। ਇਹ ਬੜੀ ਸਹੀ ਗੱਲ ਹੈ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ, ਇਹਦੇ ਬਾਰੇ ਤੁਸੀਂ ਕੀ ਵਿਚਾਰ ਦੋਗੇ?
ਇਹ ਆਪਣੇ ਜਿਹੜਾ ਯੰਗ ਬੀਟਸ ਵੱਲੋਂ, ਸਿਮਰਨ ਜੀ ਦੀ ਟੀਮ ਵੱਲੋਂ ਇਹ ਕਰਾਇਆ ਗਿਆ, ਬੱਚਿਆਂ ਦਾ ਵਧੀਆ ਇੱਕ ਹੌਸਲਾ ਅਫਜ਼ਾਈ ਵਾਲਾ, ਜਿਹੜਾ ਬੱਚਿਆਂ ਦੇ ਟੈਲੈਂਟ ਨੂੰ ਐਕਸਪਲੋਰ ਕਰਦਾ। ਮੈਂ ਕਹਿੰਦਾ ਇਹੋ ਜਿਹੇ ਤਾਂ ਹਰੇਕ ਸੰਸਥਾ ਵੱਲੋਂ ਕਰਾਉਣੇ ਚਾਹੀਦੇ ਨੇ, ਜਿਹਦੇ ਨਾਲ ਬੱਚਿਆਂ ਦਾ ਕੌਨਫੀਡੈਂਸ ਵਧੇ ਤੇ ਛੋਟੇ ਛੋਟੇ ਬੱਚੇ, ਜਦ ਕਿ ਆਪਾਂ ਬੜੇ ਉਹ ਚੀਜ਼ ਪਰਫਾਰਮੈਂਸ ਨਹੀਂ ਦੇ ਸਕਦੇ ਜਿਹੜੇ ਉਹ ਛੋਟੇ ਛੋਟੇ ਬੱਚਿਆਂ ਨੇ ਦਿੱਤੀ ਹਨ। ਇਹ ਬਹੁਤ ਵਧੀਆ ਉਪਰਾਲਾ ਹੈ।
ਮੈਂ ਕਿਤੇ ਜਾ ਕੇ ਆਪਾਂ ਕਲਚਰ ਦੀ ਗੱਲ ਕਰੀਏ ਤਾਂ ਆਪਾਂ ਕਲਚਰ ਨੂੰ ਤਾਂ ਭੁੱਲਦੇ ਜਾ ਰਹੇ ਹਾਂ ਜੀ।
ਨਹੀਂ, ਜਿਹੜਾ ਅੱਜ ਪ੍ਰੋਗਰਾਮ ਹੋਇਆ, ਮੈਨੂੰ ਤਾਂ ਨੀ ਲੱਗਦਾ, ਉਹ ਦੇਖ ਕੇ ਲੱਗਦਾ ਵੀ ਆਪਾਂ ਭੁੱਲਦੇ ਜਾ ਰਹੇ ਹਾਂ ਛੋਟੇ ਛੋਟੇ ਬੱਚਿਆਂ ਦੇ।
ਵਧੀਆ ਪਾਰਟਿਸਪੇਟ ਕੀਤੇ ਬੱਚਿਆਂ ਨੇ।
ਪਾਰਟਿਸਪੇਟ ਕੀਤਾ ਤੇ ਸਾਰਿਆਂ ਨੇ ਆਪਣੇ ਕਲਚਰ ਤੇ ਕੀਤਾ। ਮੈਨੂੰ ਨਹੀਂ ਦੇਖਿਆ ਵੀ ਕੋਈ ਵੈਸਟਰਨ Song ਤੇ ਕਿਸੇ ਨੇ ਬੱਚੇ ਨੇ ਕੀਤਾ ਹੋਵੇ।
ਤੁਸੀਂ ਉਹ ਕਲੱਬ ਨੂੰ ਕੀ ਕਹੋਗੇ?
ਬਹੁਤ ਬਹੁਤ ਵਧਾਈ ਦਾ ਪਾਤਰ ਹੈ ਕਲੱਬ ਜੀ।
नमस्कार मैम, कहाँ के रहने वाले हैं?
ओरिजिनल बंगाल की, लेकिन यहाँ मैं बीस साल से संगम कला केंद्र एकेडमी चलाती हूँ और एज ए बॉलीवुड सिंगर रोमी, उनकी मम्मी हूँ मैं।
आपको ये प्रोग्राम कैसा लगा आज का?
आज का बहुत अच्छा लगा और ऐसे प्रोग्राम से बच्चे उठते, आगे जाते। ऐसे हम लोग कल्चरल प्रोग्राम कोई फिल्मी नहीं था।
ओरिजिनल कल्चर का था, हमारा पंजाब का मिट्टी का खुशबू था इस फंक्शन, बहुत अच्छा।
आपको जो पंजाबी कल्चर वो कैसा लगता है?
कल्चर अच्छा लगता है तो बोल के शादी किया पंजाबी लड़का से। <laughs>
<laughs> Very good. अभी आप कहाँ रहते हैं यहाँ पे?
यहाँ में सद्भावना हॉस्पिटल है, उसके साथ ही रहती हूँ अपना।
तो जो क्लब ने कराया यंग स्टार ने, उनके लिए आप क्या करोगे दो शब्द?
बहुत आगे जाए और बहुत आगे भी जा रहे हैं और बहुत डिसिप्लिन था इस फंक्शन में, सब कुछ बढ़िया था और आ, कोई पार्शियलिटी नहीं होया किसी से, सबका अच्छा रिजल्ट हमने जो दिया वही थे।
जैसे एक स्टार की बात हुई थी, छह स्टार निकले हैं, उसके लिए आप क्या बोलोगे?
तो कमाल है पटियाला का मिट्टी में, हमारा पटियाला का मिट्टी में बहुत ताकत है और हमेशा स्टार निकालता है, ये बच्चे भी आगे जाए।
छोटे छोटे बच्चों ने जैसे प्रोग्राम किए, बच्चों के बारे में आप क्या बोलोगे?
तूफान है, बहुत अच्छे, और उनका कॉन्फिडेंस देख के तो हमें लगता हाँ हम तो कुछ भी नहीं है उनके सामने, इतनी अच्छी कॉन्फिडेंस।
नहीं, आपने कोई पार्टिसिपेट किया
हाँ, बचपन में बहुत किया है।
कॉलेज स्कूल टाइम?
हाँ, बहुत
उसमें उसमें क्या फर्क है?
बहुत फर्क है, इतनी कॉन्फिडेंस है बच्चे में, हमारा टाइम में नहीं था, इतनी स्टेज नहीं मिलता रहा। और हमारा टाइम में हर घर से बच्चे नहीं जाते थे, बहुत शोर शराबा होते थे हमारा टाइम में, लड़की डांस कर रही है, ये कर रही है। आजकल तो ये चीज नहीं है। बहुत अच्छा लगा, हर मम्मी पापा मेहनत कर रहे हैं अपने बच्चे के लिए, उनके लिए भी बहुत बहुत धन्यवाद।
कल आपको शुभकामनाएं।
आपको भी, आप लोग को भी, लिटिल स्टार का भी बहुत आगे जाए, आप लोग का भी चैनल बहुत आगे जाए।
Thank you so much ma'am, thank you. ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲੀ ਗੱਲ ਤਾਂ ਤੁਸੀਂ ਕਿਸੇ ਨਾਮ ਦੇ ਮੁਹਤਾਜ ਨਹੀਂ ਹੋ, ਵਧੀਆ ਸ਼ਖਸੀਅਤ ਹੋ, ਤੁਹਾਡੇ YouTube ਤੇ ਵਧੀਆ ਤੁਹਾਡੇ ਸੌਂਗਸ ਵਗੈਰਾ ਚੱਲਦੇ ਰਹਿੰਦੇ ਨੇ।
ਹਾਂਜੀ।
ਤਾਂ ਮਨਜੀਤ ਜੀ, ਤੁਸੀਂ ਉਹਦੇ ਪ੍ਰੋਗਰਾਮ ਤੇ ਆ ਕੇ ਤੁਹਾਨੂੰ ਕਿਵੇਂ ਲੱਗਿਆ ਵੀ ਕਿਸ ਤਰ੍ਹਾਂ ਦਾ?
ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਵੈਸੇ ਪਹਿਲਾਂ ਹੋਰ ਪ੍ਰੋਗਰਾਮਾਂ 'ਚ ਵੀ ਜਾਂਦਾ ਰਹਿੰਦਾ ਅਤੇ ਅੱਜ ਦਾ ਜਿਹੜਾ ਪ੍ਰੋਗਰਾਮ ਮੈਨੂੰ ਬਹੁਤ ਜ਼ਿਆਦਾ ਵਧੀਆ ਜੋ ਯੰਗ ਕਲੱਬ ਵੱਲੋਂ ਕਰਵਾਇਆ ਗਿਆ ਨਿੱਕਾ ਸਟਾਰ, ਅਤੇ ਜਿਵੇਂ ਛੋਟੇ ਛੋਟੇ ਬੱਚਿਆਂ ਨੇ ਪੰਜ ਸਾਲ ਦੀ ਉਮਰ ਤੋਂ ਲੈ ਕੇ ਸੋਲਾਂ ਸਾਲ ਦੇ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ ਅਤੇ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ ਅਤੇ ਉਹਨਾਂ ਨੇ ਇਹ ਵੀ ਦਰਸਾਇਆ ਵੀ ਅਸੀਂ ਜਿਹੜੀ ਅੱਜ ਦੀ ਪੀੜ੍ਹੀ ਹੈ ਉਹ ਕਲਚਰ ਨੂੰ ਨਹੀਂ ਭੁੱਲੀ। ਠੀਕ ਹੈ ਜੀ। ਅਤੇ ਇਹ ਜਿਹੜਾ ਉਪਰਾਲਾ ਯੰਗ ਸਟਾਰ ਵੱਲੋਂ ਕੀਤਾ ਗਿਆ ਬਹੁਤ ਹੀ ਸ਼ਲਾਘਾਯੋਗ ਉਪਰਾਲਾ।
ਜਿੱਥੇ ਤੱਕ ਆਪਾਂ ਕਲਚਰ ਦੀ ਗੱਲ ਕਰੀਏ, ਸਿੰਗਲ ਸਟਾਰ ਚੁਣਨਾ ਸੀਗਾ, ਕਿਤੇ ਛੇ ਸਟਾਰ ਚੁਣੇ ਗਏ।
ਹਾਂਜੀ। ਹਾਂਜੀ, ਦੇਖੋ ਇਹਦੇ ਵਿੱਚ ਇਹ ਇਹ ਗੱਲ ਸੀ, ਜਿਵੇਂ ਹੁਣ ਸਾਨੂੰ ਐਜ਼ ਏ ਬਤੌਰ ਜੱਜਿਸ ਦੇ ਤੌਰ 'ਤੇ ਆਇਆ ਸੀ ਮੈਂ ਇੱਥੇ, ਅਤੇ ਛੇ ਸਟਾਰ ਤਾਂ ਚੁਣੇ ਗਏ ਆ ਕਿ ਜਿਹੜੇ ਛੇ ਬੱਚੇ ਸੀ ਬਹੁਤ ਵਧੀਆ ਸੀ। ਉਹ ਜੋ ਉਹਨਾਂ ਨੂੰ ਅਸੀਂ ਮਤਲਬ ਕਿ ਕਿਹਾ ਵੀ ਤੁਸੀਂ ਇਸ ਇਸ ਗੀਤ 'ਤੇ ਤੁਸੀਂ ਕਰੋ ਪਰਫੋਰਮੈਂਸ ਦੇਵੋ, ਤਾਂ ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਬੈਸਟ ਦਿੱਤਾ ਅਤੇ ਅਸੀਂ ਫਿਰ ਇੱਕ ਸਟਾਰ ਕੱਢਣ ਦੀ ਬਜਾਏ ਫਿਰ ਛੇ ਕੱਢਤੇ, ਜੋ ਮਤਲਬ ਕਿ ਇਨਾਮ ਆ ਉਹ ਛੇਆਂ 'ਚ ਡਿਵਾਈਡ ਕਰਤਾ ਸੀ ਕਿ ਕੋਈ ਵੀ ਬੱਚਾ ਆਪਾਂ ਨਿਰਾਸ਼ ਨਹੀਂ ਕਰਨਾ, ਕਿਉਂਕਿ ਹਰੇਕ ਨੂੰ ਆਪਣੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਛੇ ਕਰ।
ਯੰਗਸਟਰ ਕਲੱਬ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਯੰਗਸਟਾਰ ਕਲੱਬ ਨੂੰ ਇਹ ਕਹਿਣਾ ਚਾਹਾਂਗਾ ਤੇ ਵੈਸੇ ਤਾਂ ਉਹ ਬਹੁਤ ਹੀ ਸਮਝਦਾਰ ਨੇ, ਹਰੇਕ ਟੀਮ ਮੈਂਬਰ ਹੈ ਜਿਹੜਾ, ਤੇ ਜਿਨ੍ਹਾਂ ਦੇ ਮਨ ਦੇ ਵਿੱਚ ਆਇਆ ਕਿ ਅਸੀਂ ਇਹ ਪਰਫੋਰਮੈਂਸ ਕਰਾਈਏ ਤੇ ਬੱਚਿਆਂ ਨੂੰ ਅੱਗੇ ਲੈ ਕੇ ਆਈਏ, ਤੇ ਵੀ ਮੈਂ ਚਾਹੁੰਦਾ ਵੀ ਅੱਗੋਂ ਵੀ ਇਹ ਬਹੁਤ ਵਧੀਆ ਉਪਰਾਲਾ ਕਰਨ ਤਾਂ ਕਿ ਜਿਹੜੇ ਹੋਰ ਬੱਚੇ ਇਹਨਾਂ ਨੂੰ।
ਧੰਨਵਾਦ।
ਧੰਨਵਾਦ, thank you ਜੀ।
ਬੇਟਾ, ਸਤਿ ਸ਼੍ਰੀ ਅਕਾਲ।
ਅੱਛਾ।
ਬੇਟਾ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸ਼ਿਵਾਲਿਕ।
ਸ਼ਿਵਾਲਿਕ ਪਬਲਿਕ ਸਕੂਲ। ਪਹਿਲੇ।